ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਤੇ ਮੈਂ ਤੁਹਾਡਾ ਆਪਣਾ Gopi malke ਜੀ। ਅੱਜ ਦਿਖਾਉਣ ਜਾ ਰਹੇ ਹਾਂ ਜੀ ਤੁਹਾਨੂੰ ਪਿੰਡ ਮੱਲਕੇ ਦਾ ਸਕੂਲ, ਯਾਨੀ ਕਿ ਮੇਰੇ ਪਿੰਡ ਮੱਲਕੇ ਦਾ ਸਕੂਲ। ਗੱਲ ਕਰਾਂਗੇ ਇਸ ਸਕੂਲ ਬਾਰੇ, ਕਦੋਂ ਬਣਿਆ, ਪਹਿਲੀ ਵਾਰ ਜਦੋਂ ਇਹ ਸਕੂਲ ਬਣਿਆ ਤਾਂ ਇਸ ਸਕੂਲ ਦੀ ਨੀਂਹ ਕਿਸ ਨੇ ਰੱਖੀ ਤੇ ਕਿਹੜੀ ਸੰਨ ਦੇ ਵਿੱਚ ਇਹ ਸਕੂਲ ਬਣਿਆ। ਪਹਿਲਾਂ ਇਸ ਸਕੂਲ ਦਾ ਜੋ ਨਾਮ ਸੀਗਾ ਜੀ, ਗੌਰਮੈਂਟ ਗਰਲਜ਼ ਪ੍ਰਾਇਮਰੀ ਸਕੂਲ ਸੀ। ਇਸ ਸਕੂਲ ਦਾ ਉਦਘਾਟਨ ਕੀਤਾ ਸੀ ਬੀਬੀ ਰਾਮ ਕੌਰ ਜੀ, ਸਰਦਾਰਨੀ ਕੈਰੋਂ, ਪੁੱਤਰੀ ਸ਼੍ਰੀ ਸੰਮਾ ਸਿੰਘ ਜੀ ਨੇ। 18/6/1961 ਨੂੰ ਇਸ ਸਕੂਲ ਦਾ ਉਦਘਾਟਨ ਕੀਤਾ ਗਿਆ। ਖੁੱਲ੍ਹੇ ਅਤੇ ਹਵਾਦਾਰ ਕਮਰੇ ਤੇ ਕਮਰਿਆਂ ਨੂੰ ਜਾਂਦੇ ਹੋਏ ਰਸਤਿਆਂ ਦੇ ਵਿੱਚ ਲੱਗੀ ਹੋਈ ਇੰਟਰਲੋਕ ਟਾਇਲ ਸਕੂਲ ਦੀ ਖੂਬਸੂਰਤੀ ਨੂੰ ਚਾਰ ਚੰਨ ਲਾ ਰਹੀ ਹੈ। ਉਸ ਤੋਂ ਬਾਅਦ ਇਹ ਕਮਰਿਆਂ ਦੀ ਸੇਵਾ ਕਰਵਾਈ ਗਈ ਗੁਰਨੰਦ ਸਿੰਘ ਬਰਾੜ ਮੱਲਕੇ ਆਪਣੇ ਪਿਤਾ ਸਵਰਗਵਾਸੀ ਬਚਿੱਤਰ ਸਿੰਘ ਬਰਾੜ ਦੀ ਯਾਦ ਵਿੱਚ। ਇਹ ਸੇਵਾ ਕਰਵਾਈ ਗਈ 1995 ਦੇ ਵਿੱਚ। ਸਾਰੇ ਕਮਰੇ ਪੱਕੇ ਤੇ ਹਵਾਦਾਰ ਹਨ, ਜਿਸ ਵਿੱਚ ਗਰਮੀ ਦੇ ਮੌਸਮ ਦਾ ਬਹੁਤ ਘੱਟ ਪਤਾ ਚੱਲਦਾ ਹੈ। ਸਕੂਲ ਵਿੱਚ ਬਣੀ ਇਹ ਓਪਨ ਜਿਮ, ਜਿਸ ਨਾਲ ਬੱਚੇ ਸਵੇਰ ਅਤੇ ਅੱਧੀ ਛੁੱਟੀ ਦੇ ਟਾਈਮ ਖੇਡਦੇ ਨੇ ਤੇ ਆਪਣੇ ਸਰੀਰ ਨੂੰ ਨਿਰੋਗ ਰੱਖਦੇ ਨੇ। ਇਸ ਓਪਨ ਜਿਮ ਦੀ ਸੇਵਾ MP Muhammad Sadiq ਵੱਲੋਂ ਅਤੇ ਪਿੰਡ ਦੀ ਸਾਰੀ ਪੰਚਾਇਤ ਸਰਪੰਚ ਕੁਲਦੀਪ ਸਿੰਘ ਵੱਲੋਂ ਕੀਤੀ ਗਈ। ਫੁੱਲ ਕਲੀਆਂ ਨਾਲ ਭਰੇ ਬਗੀਚੇ ਸਕੂਲ ਦੇ ਵਾਤਾਵਰਨ ਨੂੰ ਪ੍ਰਦੂਸ਼ਣ ਰਹਿਤ ਰੱਖਦੇ ਨੇ। ਇਹ ਫੁੱਲ ਕਲੀਆਂ ਸੁਬਾਹ ਸੁਬਾਹ ਆਪਣੇ ਬੱਚਿਆਂ ਨੂੰ ਸਕੂਲ ਛੱਡਣ ਆਏ ਪਰਿਵਾਰਾਂ ਦੇ ਮਨ ਮੋਹ ਲੈਂਦੀਆਂ ਨੇ। ਜੇਕਰ ਸਕੂਲ ਦੀ ਸਾਫ਼ ਸਫਾਈ ਦੀ ਗੱਲ ਕਰੀਏ ਤਾਂ ਸਕੂਲ ਦੀ ਸਾਫ਼ ਸਫਾਈ ਬਹੁਤ ਹੀ ਜ਼ਿਆਦਾ ਖਿੱਚ ਦਾ ਕੇਂਦਰ ਹੈ ਤੇ ਅਲੱਗ-ਅਲੱਗ ਪਾਰਕਾਂ ਬਣੀਆਂ ਹੋਈਆਂ ਨੇ। ਸੋਹਣੇ ਵਿਚਾਰਾਂ ਦੀ ਗੱਲ ਕਰੀਏ ਤਾਂ ਸਕੂਲ ਦੀ ਹਰ ਇੱਕ ਦੀਵਾਰ 'ਤੇ ਚੰਗੇ ਵਿਚਾਰ ਲਿਖੇ ਨੇ, ਜੋ ਬੱਚਿਆਂ ਦੇ ਆਉਣ ਵਾਲੇ ਭਵਿੱਖ ਨੂੰ ਨਿਖੇਰਦੇ ਨੇ। ਦੀਵਾਰਾਂ 'ਤੇ ਬਣੇ ਹੋਏ ਮਾਟੋ ਅਲੱਗ-ਅਲੱਗ ਆਕ੍ਰਿਤੀਆਂ ਵਿੱਚ ਬਣੀਆਂ ਬੱਚਿਆਂ ਨੂੰ ਪੜ੍ਹਾਈ ਸਮਝਾਉਣ ਲਈ ਚੰਗੇ ਸਰੋਤ ਨੇ। ਨਾਲ ਹੀ ਸਕੂਲ ਵਿੱਚ ਇੱਕ ਪਾਸੇ ਬੱਚਿਆਂ ਦੇ ਖੇਡਣ ਦੇ ਲਈ ਗਰਾਊਂਡ ਬਣਿਆ ਹੋਇਆ ਹੈ। ਬੱਚਿਆਂ ਨੂੰ ਹਰ ਕਲਾ ਵਿੱਚ ਅੱਗੇ ਉਤਾਰਨ ਦੇ ਲਈ ਸਕੂਲ ਦੇ ਟੀਚਰਾਂ ਵੱਲੋਂ ਇਸ ਸਕੂਲ ਦੇ ਗਰਾਊਂਡ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਕਰਵਾਏ ਜਾਂਦੇ ਨੇ। ਇਹ ਹੈ ਜੀ ਮੇਰੇ ਪਿਆਰੇ ਪਿੰਡ ਮੱਲਕੇ ਦਾ ਪਿਆਰਾ ਜਿਹਾ ਸਕੂਲ, ਜਿੱਥੋਂ ਪੜ੍ਹ ਕੇ ਬੱਚਿਆਂ ਨੇ ਇਸ ਸਕੂਲ ਦਾ ਬਹੁਤ ਹੀ ਜ਼ਿਆਦਾ ਨਾਮ ਉੱਚਾ ਕੀਤਾ। ਹਾਂਜੀ, ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ। ਇਹ ਸੀ ਮੇਰੇ ਪਿੰਡ ਮੱਲਕੇ ਦਾ ਪਿਆਰਾ ਸਕੂਲ ਜੀ।